ਤੁਹਾਡਾ ਆਪਣਾ ਚੈਨਲ, ਤੁਸੀਂ ਦੇਖ ਰਹੇ ਹੋ SS News Punjab, ਸਹੀ ਖਬਰ ਦੇਣ ਵਾਲਾ YouTube channel.
Pratap ਨਗਰ, ਸੰਤ ਨਗਰ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਵੱਡੀ ਰੈਲੀ ਕੀਤੀ ਗਈ। ਨਗਰ ਕੌਂਸਲ ਪ੍ਰਧਾਨ ਐਕਸ ਜਰਨੈਲ ਸਿੰਘ ਮਾਹਲ ਦੀ ਅਗਵਾਈ 'ਚ ਕੀਤੀ ਗਈ। ਐਕਸ ਐਮਸੀ ਵਿਜੇ ਕੁਮਾਰ, ਗਗਨਦੀਪ ਸਿੰਘ ਗਿੰਨੀ, ਰਾਜ ਕੁਮਾਰ, ਜਸਵੰਤ ਸਿੰਘ ਪੱਪੂ, ਲਾਲ ਚੰਦ ਬੈਂਕ ਵਾਲੇ, ਹਰਦੀਪ ਸਿੰਘ, ਗੁਰਦਿਆਲ ਸਿੰਘ।
ਜੋ ਦਿਨ ਰਾਤ ਗਰੀਬਾਂ ਦੀ ਸੇਵਾ ਕਰਨ ਵਾਲੇ, ਹਰ ਦੁੱਖ ਸੁੱਖ 'ਚ ਹਰ ਸਮੇਂ ਲੋਕਾਂ ਨਾਲ ਖਲੋਣ ਵਾਲੇ ਸਰਦਾਰ ਗੁਰਇਕਬਾਲ ਸਿੰਘ ਮਾਹਲ ਜੀ, ਉਹਨਾਂ ਦੇ ਬਹੁਤ ਸਤਿਕਾਰਯੋਗ ਪਿਤਾ ਜੀ ਸਰਦਾਰ ਜਰਨੈਲ ਸਿੰਘ ਜੀ ਮਾਹਲ, ਜੋ ਇਸ ਨਗਰ ਦੀ ਨਗਰ ਕੌਂਸਲ ਦੀ ਪ੍ਰਧਾਨਗੀ ਕਰ ਚੁੱਕੇ ਆ। ਉਸ ਪ੍ਰਧਾਨਗੀ ਦੇ ਟਾਈਮ 'ਚ ਬਹੁਤ ਵਿਕਾਸ ਹੋਇਆ। ਉਹਨਾਂ ਦੇ ਨਾਲ ਬੈਠੇ ਸਾਡੇ ਜਥੇਦਾਰ ਗੁਰਦਿਆਲ ਸਿੰਘ ਜੀ, ਸ਼੍ਰੀ ਬਾਹੂ ਲਾਲ ਚੰਦ ਜੀ, ਰਿਟਾਇਰ ਮੈਨੇਜਰ, ਰਮੇਸ਼ ਲੱਡਾ ਜੀ, ਪੂਰਨ ਜੀ, ਖਾਲਸਾ ਧਰਨਾਜ ਜੀ, ਬੰਮਾ ਸਾਹਿਬ, ਭਾਜੀ ਕਾਲਾ ਜੀ, ਪਾਪਾ ਹੰਸਰਾਜ ਜੀ, ਸੁਖਚੈਨ ਜੀ, ਮੇਰੇ ਵੱਡੇ ਸਤਿਕਾਰਯੋਗ ਹਰਭਜਨ ਜੀ, ਸਾਰੇ ਸਤਿਕਾਰਯੋਗ ਬੈਠੇ ਨੇ, ਹੰਸਰਾਜ ਜੀ, ਹੰਸਰਾਜ ਜੀ। ਮੈਂ ਉਹ ਗੱਲ ਕਰਨ ਲੱਗਾ ਕਿ ਨਾਂ ਲੈਣ ਲੱਗਾ ਤਾਂ ਬੜੀ ਲੰਮੀ ਲਿਸਟ ਆ। ਤੇ ਜਿਸ ਘਰ ਵਿੱਚ ਮੀਟਿੰਗ ਹੋ ਰਹੀ ਏ, ਸਾਡਾ ਭਰਾ ਪਿਆਰਾ ਲਾਲ ਜੀ, ਅੱਗੇ ਸੰਗਤ ਅੱਗੇ ਬਿਆਨ ਕਰਨ ਲੱਗਾ। ਵੋਟ ਹਰ ਇੱਕ ਨੇ ਆਪਣੀ ਮਰਜ਼ੀ ਨਾਲ ਪਾਉਣੀ ਆ, ਡੈਮੋਕ੍ਰੇਸੀ ਆ, ਲੋਕਤੰਤਰ ਆ। ਸਾਨੂੰ ਹੱਕ ਹੈ ਤੁਹਾਡੇ ਅੱਗੇ ਵੋਟਾਂ ਮੰਗਣ ਦਾ। ਅਸੀਂ ਕਿਉਂ ਵੋਟ ਤੁਹਾਡੇ ਕੋਲ ਮੰਗਣੇ ਆ? ਅਸੀਂ ਤੁਹਾਨੂੰ ਆਪਣੀਆਂ ਗੱਲਾਂ ਦੱਸਣੀਆਂ ਵੀ ਸ਼੍ਰੋਮਣੀ ਅਕਾਲੀ ਦਲ ਨੇ ਪਿੱਛੇ ਕੀ ਕੀਤਾ ਤੇ ਦੂਜੀਆਂ ਸਰਕਾਰਾਂ ਨੇ ਤੁਹਾਡੇ ਵਾਸਤੇ ਕੀ ਕੀਤਾ। ਜਿਹੜੀ ਲੋਕਤੰਤਰ ਆ, ਡੈਮੋਕ੍ਰੇਸੀ ਆ, ਉਹਦੇ ਵਿੱਚ ਹਰ ਇੱਕ ਨੂੰ ਹੱਕ ਆ ਆਪਣੀ ਵੋਟ ਦਾ ਇਸਤੇਮਾਲ ਕਰਨ ਦਾ। ਤੇ ਰਾਜਨੀਤਿਕ ਦੋ ਤਰ੍ਹਾਂ ਦੇ ਲੋਕਾਂ ਦੀ ਏ। ਸਾਡੀ ਤਰਾਸਦੀ ਦਾ ਦੁੱਖ ਇਸ ਗੱਲ ਦਾ ਕਿ ਵੱਡੀ ਗਿਣਤੀ ਉਹਨਾਂ ਲੋਕਾਂ ਦੀ ਆ ਰਾਜਨੀਤੀ, ਜਿਹੜੇ ਇਸ ਨੂੰ ਧੰਦਾਗਿਰੀ, ਵਪਾਰ ਸਮਝਦੇ ਆ ਕਿ ਅਸੀਂ ਇੰਨਾ ਰੁਪਈਆ ਲਾ ਦਈਏ ਤੇ ਲੋਕਾਂ ਕੋਲ, ਭੋਲੇ ਭਾਲੇ ਗਰੀਬਾਂ ਕੋਲ ਵੋਟਾਂ ਲੈ ਕੇ ਤੇ ਫਿਰ ਓਨੇ ਗੁਣਾ ਵੱਧ ਰੁਪਈਆ, 100 ਗੁਣਾ ਵੱਧ ਰੁਪਈਆ ਕਮਾ ਲਈਏ। ਤੇ ਘੱਟ ਗਿਣਤੀ ਉਹਨਾਂ ਲੋਕਾਂ ਦੀ ਆ ਜਿਹੜੇ ਜਰਨੈਲ ਸਿੰਘ ਮਾਹਲ, ਗੁਰਇਕਬਾਲ ਸਿੰਘ ਮਾਹਲ ਵਰਗੇ ਲੋਕ, ਜਿਹੜੇ ਲੋਕਾਂ ਦਾ ਦੁੱਖ ਦਰਦ ਸਮਝਦੇ ਆ।
ਸਰਕਾਰਾਂ ਅਸੀਂ ਬਣਾਉਂਦੇ ਆ ਲੋਕ ਵੋਟਾਂ ਪਾ ਕੇ। ਸਰਕਾਰਾਂ ਅਸੀਂ ਕਿਉਂ ਬਣਾਉਂਦੇ ਆ? ਗੁੱਡ ਗਵਰਨੈਂਸ, ਕਿ ਸਾਡੇ ਕਿਸੇ ਦਫ਼ਤਰ 'ਚ, ਤਹਿਸੀਲੇ ਚੱਲ ਜਾਓ, ਥਾਣੇ ਚੱਲ ਜਾਓ, ਪਟਵਾਰਖਾਨੇ ਚੱਲ ਜਾਓ, ਸਾਡਾ ਸੇਵਾ ਕੇਂਦਰ ਚੱਲ ਜਾਓ, ਸਾਡਾ ਕੰਮ ਬਿਨਾਂ ਕਿਸੇ ਰੁਕਾਵਟ ਦੇ ਕੰਮ ਇਮਾਨਦਾਰੀ ਨਾਲ ਹੋਵੇ। ਪਰ ਸਰਕਾਰਾਂ ਜਿਹੜੀਆਂ ਵੋਟਾਂ ਲੈ ਕੇ ਜਦੋਂ ਸਰਕਾਰਾਂ ਬਣ ਜਾਂਦੀਆਂ, ਜਿਹੜੀ ਰਿਸ਼ਵਤ ਤਹਿਸੀਲਦਾਰ ਦੇ ਅੰਦਰ ਤਹਿਸੀਲੇ 2000 ਹੁੰਦੀ ਸੀ, ਇਸ ਵੇਲੇ 20,000 ਆ। ਕੰਟਰੋਲ ਕਿਹਨੇ ਕਰਨਾ? ਜਿਹੜਾ ਨੁਮਾਇੰਦਾ। ਇਹ ਮੇਰੀਆਂ ਗੱਲਾਂ ਬਿਲਕੁਲ ਸੱਚ ਆ, ਜੇ ਝੂਠ ਹੋਣਗੀਆਂ ਤਾਂ ਮੈਨੂੰ ਨੀਵੀਂ ਜਗ੍ਹਾ ਬਿਠਾ ਲਿਓ। ਅਸੀਂ ਜਿਹੜਾ ਨੁਮਾਇੰਦਾ ਚੁਣਨੇ ਆ, ਗੌਰਮੈਂਟ ਬਣਾਉਂਦੇ ਆ, ਗੌਰਮੈਂਟ ਦਾ ਮਤਲਬ ਹੈ ਗੁੱਡ ਗਵਰਨੈਂਸ, ਸਾਨੂੰ ਗੁੱਡ ਵਧੀਆ ਰਾਜ ਚਾਹੀਦਾ। ਜੇ ਤੁਹਾਡਾ ਨੁਮਾਇੰਦਾ ਇਮਾਨਦਾਰ ਆ, ਤੁਹਾਡਾ ਨੁਮਾਇੰਦਾ ਵਧੀਆ, ਇਹ ਤਹਿਸੀਲਦਾਰ ਪਟਵਾਰਖਾਨੇ ਕਿਸੇ ਦੀ ਜ਼ਰੂਰਤ ਨਹੀਂ ਤੁਹਾਡੇ ਕੋਲ ਪੈਸਾ ਮੰਗਦੇ। ਚਲੋ, ਇੰਨੀਆਂ ਗੱਲਾਂ ਮੈਂ ਬਹੁਤੀਆਂ ਨਹੀਂ ਕਰਨੀਆਂ। ਜਿੱਦਣ ਇਹ ਸਾਡੀ ਅਕਾਲੀ ਸਰਕਾਰ ਆਏਗੀ, ਬਾਪੂ ਜਰਨੈਲ ਸਿੰਘ, ਗੁਰਇਕਬਾਲ ਸਿੰਘ ਨੂੰ ਇੱਕ ਵਾਰੀ ਮੌਕਾ ਦੇ ਦਿਓ, ਤੁਸੀਂ ਕੇਜਰੀਵਾਲ ਨੂੰ ਦਿੱਤਾ ਸੀ। ਜਿੱਦਣ ਤੁਹਾਡੀ ਸਰਕਾਰ ਆ ਗਈ, ਮਾਹਲ ਸਾਹਿਬ ਦੀ ਸਰਕਾਰ ਕਾਦੀਆਂ 'ਚ ਆ ਗਈ, ਮੈਂ ਪੂਰੇ ਪੰਜਾਬ ਦਾ ਵਿਸ਼ਵਾਸ ਨਹੀਂ ਲੈਂਦਾ। ਤੁਹਾਡੇ ਕੋਲ ਕੋਈ ਕਮੇਟੀ ਵਾਲਾ, ਕੋਈ ਤਹਿਸੀਲਦਾਰ, ਕੋਈ ਥਾਣੇ ਚੌਂਕੀ ਪੈਸਾ ਲਏਗਾ, ਮੈਨੂੰ ਨੀਵੀਂ ਜਗ੍ਹਾ ਬਿਠਾ ਦਿਓ। ਜੇ ਤੁਹਾਡੇ ਕੋਲ ਪੈਸਾ ਮੰਗਦੇ ਆ। ਇਹ ਕੰਮ ਕਰਨ ਦੀ ਅਵੇਅਰਨੈਸ, ਕੰਮ ਕਰਨ ਦਾ ਜਨੂੰਨ ਹੋਣਾ ਚਾਹੀਦਾ। ਇਹ ਝਿਜਕ ਕਰਕੇ ਆਓ, ਕਿਸੇ ਅਫਸਰ ਦੀ ਜ਼ਰੂਰਤ ਨਹੀਂ ਜੇ ਤੁਹਾਡਾ ਕੋਈ ਕੰਮ ਡੱਕ ਜੇ। ਦੂਜੇ ਪਾਸੇ ਆਮ ਦੀ ਗੱਲ ਕਰ ਲਓ, ਕਿੱਥੇ ਗਈਆਂ ਸਾਡੀਆਂ ਭੈਣਾਂ? 26 ਮਹੀਨੇ ਹੋ ਗਏ ਆ। ਇੱਕ ਪਰਿਵਾਰ 'ਚ ਜੇ ਚਾਰ ਮੈਂਬਰ ਆ ਜਾਂ ਪੰਜ ਮੈਂਬਰ ਆ ਨਾ, ਉਹਨਾਂ ਚੌਂ ਭੈਣਾਂ ਦਾ 26,000 ਰੁਪਇਆ ਇੱਕ ਭੈਣ ਦਾ ਬਣਦਾ ਜਾਂ ਮਾਂ ਦਾ ਜਾਂ ਧੀ ਦਾ ਬਣਦਾ ਵਾ। 1000 ਦਾ ਲਾਰਾ ਲਾਇਆ ਕੇਜਰੀਵਾਲ ਨੇ, ਤੇ ਇੱਕ ਘਰ ਦਾ 1.5-1.5 ਲੱਖ ਰੁਪਇਆ ਪੂਰਨ ਸਿੰਘ ਜੀ ਬਣਦਾ ਜੇ। ਕਿਤੇ ਆਪ ਵਾਲਾ ਝਾੜੂ ਵਾਲਾ ਆਉਂਦਾ, ਉਹਨੂੰ ਕਹੋ ਪਹਿਲਾਂ ਸਾਡੇ ਤਿੰਨ ਜੀ ਜੇ ਜਾਂ ਚਾਰ ਜੀ ਘਰ ਦੇ, ਸਾਨੂੰ ਉਹ ਪੈਸੇ ਦਿਓ, ਫੇਰ ਵੋਟਾਂ ਲਿਓ। ਤੇ ਨਸ਼ੇ ਦੀ ਗੱਲ ਕਰ ਲਓ, ਕਹਿੰਦੇ ਅਸੀਂ ਅਕਾਲੀ ਤੇ ਕਾਂਗਰਸ ਬੜਾ ਰੁਪਾਉਂਦੇ ਆ। ਪਹਿਲੇ ਟਾਈਮ ਤੇ ਕਿਤੇ ਕੋਈ ਲੁਕ ਛਿਪ ਕੇ ਕੁੜੀਆਂ ਵੇਚਦਾ ਸੀ। ਅੱਜ ਮੈਨੂੰ ਐਸਐਚਓ ਸਾਹਮਣੇ ਬਹਿ ਕੇ ਡਿਊਟੀ ਬਹਿਸ ਕਰਦੇ। ਮੈਂ ਉਹਨਾਂ ਬੰਦਿਆਂ ਦੇ ਨਾਂ ਲੈਣੋਂ ਵੀ ਗੁਰੇਜ਼ ਨਹੀਂ ਕਰਾਂਗਾ ਕਿ ਜਿਹੜੇ ਬੰਦੇ ਸਾਡੇ ਬੱਚਿਆਂ ਨੂੰ ਨਸ਼ਾ ਲਾਉਂਦੇ ਆ। ਕਾਦੀਆਂ ਵਿੱਚ 90 ਅੱਡੇ ਹੋ ਗਏ ਆ। ਤੀਜੀ ਬੇਨਤੀ, ਤੁਸੀਂ ਫੁੱਲ ਵਾਲਿਆਂ ਕੋਲ ਮੰਗੋ। ਆ ਵਿਚਾਰੇ ਕਿਸਾਨ ਜਿਹੜੇ ਸਾਡਾ ਢਿੱਡ ਭਰਦੇ ਆ, ਜਾ ਕੇ ਸ਼ੰਭੂ ਬੈਰੀਅਰ ਤੇ ਵੇਖੋ, ਦੁਗਰੀ ਬੈਰੀਅਰ ਤੇ ਵੇਖੋ, ਗੋਲੀਆਂ ਮਾਰ ਮਾਰ ਕੇ ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੰਦਾ। ਉਹ ਕਿਤੇ ਬਾਹਰਲੇ ਮੁਲਕ ਦੇ ਇਨਸਾਨ ਨੇ?
ਇੱਕ ਸਿੱਖ ਕੌਮ, ਮਤਲਬ ਕਿ ਉਹਨਾਂ ਨੂੰ ਉੱਥੇ ਅੰਦਰ ਨਹੀਂ ਵੜਨ ਦੇਣਾ ਦਿੱਲੀ 'ਚ, ਤੇ ਇਹ ਪਿੰਡਾਂ 'ਚ ਵੜਨ ਡਏ ਆ, ਵੇਖੋ। ਤੇ ਇਹ ਵਾਸਤੇ ਤੁਹਾਡੇ ਅੱਗੇ ਬੇਨਤੀ ਹੈ, ਡਾਕਟਰ ਦਲਜੀਤ ਸਿੰਘ ਚੀਮਾ ਇਮਾਨਦਾਰ ਬੰਦਾ ਜੇ। ਸਾਡੀ ਇਸ ਵਾਰਡ 'ਚ ਚਾਰ ਪੰਜ ਬਦਲੀਆਂ ਸੀ। ਦਲਜੀਤ ਚੀਮਾ ਦਾ ਭਰਾ ਉਹਨਾਂ ਦੇ ਘਰਾਂ 'ਚ ਗਿਆ, ਉਹ ਘਰ ਕਹਿੰਦੇ ਨੇ ਅਸੀਂ ਦਲਜੀਤ ਚੀਮੇ ਨੂੰ ਵੋਟਾਂ ਪਾਉਣੀਆਂ, 1 ਰੁਪਈਆ ਉਹਨੇ ਬਦਲੀ ਦਾ ਨਹੀਂ ਲਿਆ ਆਪਣੇ ਘਰੋਂ। ਇਹ ਵਾਸਤੇ ਭਰਾਓ, ਮੈਂ ਜ਼ਿਆਦਾ ਬੋਲ ਬੈਠਾ, ਤੁਹਾਡੇ ਕੋਲ ਮਾਫੀ ਮੰਗਣਾ ਵਾਂ। ਤੇ ਅਸੀਂ ਝੋਲੀ ਅੱਡਦੇ ਹਾਂ ਤੁਹਾਡੇ ਅੱਗੇ ਕਿ ਤੱਕੜੀ ਦਾ ਮੋਹਰਾਂ ਲਾ ਕੇ ਇਹਨਾਂ ਨੂੰ ਤਗੜੇ ਕਰ ਦਿਓ, ਤੁਹਾਨੂੰ ਦਿਖੇਗੀ ਤੀਜੀ ਧਿਰ ਤੁਸੀਂ।
ਤੇ ਭਰਾਓ, ਕਿਸੇ ਨੂੰ ਪਰਖਣ ਦੀ ਲੋੜ ਕੋਈ ਨਹੀਂ, ਕਿਸੇ ਦਾ ਕੁੰਡਾ ਖੜਕਾਉਣ ਦੀ ਲੋੜ ਨਹੀਂ ਗੀ। ਜਰਨੈਲ ਸਿੰਘ ਮਾਹਲ ਪਰਿਵਾਰ ਦੇ ਘਰ ਦੇ 20 ਜੀ ਨੇ, ਜਿਹਨੂੰ ਆਵਾਜ਼ ਮਾਰੋ ਜਾ ਕੇ ਸ਼ਰਤ ਕਿ ਨੂੰ ਕੁੰਡਾ ਖੜਕਾਉਣ ਦੀ ਲੋੜ ਨਹੀਂ ਗੀ, ਕੋਈ ਕਹਿਣ ਦੀ ਲੋੜ ਨਹੀਂ ਗੀ। ਕੋਈ ਨਾ ਕੋਈ ਪਰਿਵਾਰ ਦਾ ਜੀ ਉੱਥੇ ਬੈਠਾ ਹੁੰਦਾ, ਮੁਨੀਮ ਬੈਠੇ ਹੁੰਦੇ ਨੇ ਉਹਨਾਂ ਦੇ, ਜਿੱਥੇ ਮਰਜ਼ੀ ਆਪਣੇ ਨੋਟ ਕਰਾ ਕੇ ਆਓ। ਤੇ ਇਹ ਸਾਡੇ ਪਹਿਰੇਦਾਰ ਨੇ। ਅਸੀਂ ਕਿਉਂਕਿ ਅਸੀਂ ਕਿਸੇ ਦੇ ਕੋਲ ਜਾਣਾ, ਹੁਣ ਜਾਈਏ ਨਾ, ਕਿਸੇ ਦਾ ਕੁੰਡਾ ਖੜਕਾਈਏ ਨਾ, ਕਿਸੇ ਨਾਲ ਲੈ ਕੇ ਜਾਈਏ, ਕਿਸੇ ਨਾਲ ਜਾਣ ਦੀ ਵੀ ਲੋੜ ਨਹੀਂ ਹੈ। ਤੇ ਜਿਹੜੀ ਬਾਪੂ ਨੂੰ ਜੇ ਕੋਈ ਆਪਸੀ ਸਾਡਾ ਤਕਰਾਰ ਹੁੰਦਾ ਕਿਸੇ ਨਾਲ, ਦੋਵਾਂ ਨੂੰ ਬਹਾਲ ਕੇ ਸਮਝੌਤਾ ਕਰਕੇ ਆਉਂਦੇ ਨੇ, ਜਾਓ ਵੀ। ਤੇ ਗੱਲਾਂ ਇਹ ਹੁੰਦੀਆਂ ਕਿ ਅਸੀਂ ਘਰ ਛੱਡ ਕੇ ਹੀ ਬਾਹਰ ਜਾਈਏ ਤੇ ਫਿਰ ਵੇਖੋ ਕਿ ਔਖਾ ਵਾ। ਤੇ ਇਹ ਸਿਰਹਾਣੇ ਦੀ ਸਾਡੀ ਬਾਂਹ ਵਾ, ਦੁੱਖ ਸੁੱਖ ਦੇ ਭਾਈਵਾਲ ਨੇ, ਨਗਰ ਕੌਂਸਲ ਦੇ ਪ੍ਰਧਾਨ ਰਹੇ ਨੇ। ਜਿੱਦਣ ਇਹਨਾਂ ਦੀ ਪ੍ਰਧਾਨਗੀ ਇਹਨਾਂ ਨੂੰ ਮਿਲੀ ਹੈ, ਪਹਿਲਾਂ ਨਗਰ ਕੌਂਸਲ ਜਦੋਂ ਸਾਰਾ ਫਰਨੀਚਰ, ਸਾਰਾ ਕਮਰਾ ਤਿਆਰ ਕਰਿਆ, ਏਸੀ ਲਾਇਆ। ਜਦੋਂ ਜਾਈਦਾ ਕੋਈ ਕਿਸੇ ਨੂੰ ਕੁੰਡਾ ਖੜਕਾਉਣ ਦੀ ਲੋੜ ਕੋਈ ਨਹੀਂ, ਬਾਪੂ ਜਾਈਦਾ ਜਲ ਪਾਣੀ ਦੇ ਸੇਵਾ ਕਰਦੇ ਸੀ। ਜੋ ਇਹਨਾਂ ਦੇ ਅੰਦਰ ਵਾ, ਜਿਹੜਾ ਮਾਤੜ ਬੰਦਾ ਬਾਪੂ ਨੂੰ ਦੱਸ ਤੈਨੂੰ ਕੀ ਚਾਹੀਦਾ, ਲਓ ਜੀ, ਉਹ ਮਾਇਆ ਦੇ। ਹਰ ਵੇਖੋ ਕਿ ਕਿਸੇ ਨੂੰ ਹਰ ਮਹੀਨੇ ਲਗਾਤਾਰ ਪੈਨਸ਼ਨ ਦੇਣੀ 50-60 ਹਜ਼ਾਰ ਰੁਪਈਆ ਮਰਦਾਂ ਦਾ ਕੰਮ ਹੈ। ਫਿਰ ਲੰਗਰ ਛਕਾਉਣਾ, ਗੁਰੂ ਨਾਨਕ ਸਾਹਿਬ ਦਾ ਅੱਗੇ ਹੁੰਦਾ, ਕਿਰਤ ਕਰੋ ਤੇ ਨਾਮ ਜਪੋ ਤੇ ਫਿਰ ਅੱਗੇ ਅੰਦਰ ਵੰਡ ਕੇ ਛਕੋ। ਕਿਰਤ ਕਰਨੀ, ਨਾਮ ਜਪਣਾ, ਉਹਦੇ ਵਿੱਚੋਂ ਦਸਵੰਧ ਕੱਢ ਕੇ।
ਕਿਸੇ ਦੀ ਕੋਰਟ 'ਚ ਜ਼ਮਾਨਤ ਨਹੀਂ ਦਿੱਤੀ, ਕਿਸੇ ਦਾ ਅਸੀਂ ਕੋਈ ਕੰਮ ਨਹੀਂ ਕੀਤਾ, ਕੋਈ ਘਰੇਲੂ ਝਗੜਾ ਪੈ ਗਿਆ। ਬਾਪੂ ਜੀ, ਇਹ ਧਿਆਨ ਨਾਲ ਸੁਣਿਓ, 1 ਨੰਬਰ ਤੋਂ ਲੈ ਕੇ 15 ਨੰਬਰ ਵਾਰਡ ਤੱਕ ਮੇਰਾ ਤੇ ਵਿਜੇ ਦਾ ਕੋਈ ਲਾਮਾ ਨਹੀਂ। ਹਾਂ, ਮੇਰੀ ਤੇ ਵਿਜੇ ਦੀ ਜੋੜੀ ਬਣੀ ਹੈ। ਜੇ ਵਿਜਾ ਨਹੀਂ ਹਾਜ਼ਰ, ਮੈਂ ਹਾਜ਼ਰ ਹਾਂ। ਜੇ ਮੈਂ ਹਾਜ਼ਰ ਨਹੀਂ ਤੇ ਵਿਜਾ ਹਾਜ਼ਰ ਹੈ। ਇੱਕ ਕਰਕੇ ਮੈਂ ਤੁਹਾਨੂੰ ਦੱਸਾਂ, ਦੇਖੋ, ਤੁਸੀਂ ਮੌਕੇ ਦਿੱਤੇ ਆ, ਬੜੇ ਮੌਕੇ ਦਿੱਤੇ ਆ। ਵੇਖੋ, ਬਾਜਵਾ ਪਰਿਵਾਰ ਦੇ ਪਹਿਲਾਂ ਸਾਡੇ ਮੈਡਮ ਚਰਨਜੀਤ ਕੌਰ ਬਾਜਵਾ ਸਾਹਿਬ ਬਣੇ, ਉਸ ਤੋਂ ਬਾਅਦ ਸਰਦਾਰ ਫਤਿਹ ਜੰਗ ਸਿੰਘ ਬਾਜਵਾ ਸਾਹਿਬ ਬਣੇ, ਉਸ ਤੋਂ ਬਾਅਦ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਬਣੇ। ਇੱਕ ਵਾਰੀ ਡਾਕਟਰ ਦਲਜੀਤ ਸਿੰਘ ਚੀਮੇ ਨੂੰ ਟਾਈਮ ਦੇ ਦਿਓ, ਜੇ ਅਸੀਂ ਤੁਹਾਡੇ ਧੋੜੇ ਨਾਲ ਹੋ ਦਈਏ। ਸਿਰਫ ਕਾਦੀਆਂ ਸ਼ਹਿਰ 'ਚ ਸਭ ਤੋਂ ਵੱਡੀ ਵਾਰਡ 15 ਨੰਬਰ ਵਾਰਡ ਹੈ, ਭਲੇ ਨੰਬਰ 15।
ਸਾਨੂੰ ਅਕਾਲੀ ਦਲ ਨੂੰ ਕਦੀ ਅੱਜ ਤੱਕ ਵੋਟ ਨਹੀਂ ਪਈ, ਪਰ ਅਸੀਂ ਇਸ ਵਾਰਡ ਦੇ ਰੜੀ ਆ, ਕੰਮ ਕਰਨੇ ਆ, ਕੰਮ ਤੇ ਹਮੇਸ਼ਾ ਹਾਜ਼ਰ ਆ। ਸਾਨੂੰ ਕੋਈ ਮਤਲਬ ਚਿੜੀ ਹੱਥ ਭੇਜ ਦਿਓ ਵੀ ਕੰਮ ਹੈ, ਅਸੀਂ ਉਸੇ ਟਾਈਮ ਕਹਿੰਦੇ ਆ, ਸਾਡੇ ਭਰਾ ਬੈਠੇ ਸਾਰੇ ਜਾਣੂ ਨੇ।
ਜਿੰਦਾਬਾਦ।
ਲੱਖ ਰੁਪਏ ਦੀਆਂ ਰਜਿਸਟਰੀਆਂ ਪੈਦਾ ਕਰਕੇ ਇਸ ਪਰਿਵਾਰ ਦੀ, ਚਲੋ ਸਾਡੇ ਪਰਿਵਾਰਕ ਨੇ, ਮਤਲਬ ਕਹਿਣ ਦਾ ਭਾਵ ਇਹ ਹੀ ਦੁੱਖ ਸੁੱਖ ਦੇ ਭਾਈਵਾਲ ਆ। ਆਹ ਵੇਖੋ ਖਾਲਸਾ ਜੀ ਬੈਠੇ ਆ, ਕਿੰਨੀ ਮਤਲਬ ਮੁਸੀਬਤ ਪੈਂਦੀ ਹੈ ਤੇ ਵਿਜੇ ਨੂੰ ਨਾ ਜਦੋਂ 15 ਨੰਬਰ ਦੀ ਗੱਲ ਆਉਂਦੀ ਹੈ ਨਾ, ਇਹ ਨਹੀਂ ਮੇਰਾ ਪਰਿਵਾਰਕ ਹੈ, ਪਰਿਵਾਰ ਹੈ, ਤੇ ਇਸ ਕਰਕੇ ਸਾਨੂੰ ਇੱਕ ਵੋਟ ਦੀ ਲੋੜ ਹੈ 5 ਸਾਲਾਂ ਬਾਅਦ, ਉਹ ਦੇ ਦਿਓ, ਅਸੀਂ ਝੋਲੀ ਅੱਡ ਕੇ ਲੈਂਦੇ ਆ। ਇੰਨੀਆਂ ਪ੍ਰਵਾਨ ਕਰਿਓ ਗੱਲਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ। ਔਰ ਇਕਬਾਲ ਸਿੰਘ ਮਾਹਲ ਡਾਕਟਰ ਦਲਜੀਤ ਸਿੰਘ ਚੀਮਾ ਵੀਰ ਸਿੰਘ ਬਾਦਲ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਬਹੁਤ ਹੀ ਸਤਿਕਾਰਯੋਗ ਕੁਝ ਮੇਰੇ ਸਾਥੀਓ, ਕੁਝ ਮੇਰੇ ਬੱਚਿਓ, ਕੁਝ ਬਜ਼ੁਰਗੋ ਤੇ ਪਿੱਛੇ ਮੇਰੀਆਂ ਬੇਟੀਆਂ ਬੈਠੀਆਂ ਨੇ। ਮੈਨੂੰ ਅੱਜ ਬੜੀ ਵੱਡੀ ਖੁਸ਼ੀ ਆ ਕਿ ਆਪਾਂ ਸਾਰਾ ਪਰਿਵਾਰ ਇਕੱਠੇ ਹੋ ਕੇ ਬੈਠੇ ਹਾਂ। ਔਰ ਇਕੱਠੇ ਹੋਣ ਦਾ ਮਕਸਦ ਕਿ ਵੋਟਾਂ ਆ ਗਈਆਂ ਨੇ ਤੇ ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ। ਤੇ ਤੁਹਾਡਾ ਜਿਹੜਾ ਸ਼ਹਿਰ ਆ, ਮੇਰਾ ਆਪਣਾ ਸ਼ਹਿਰ ਆ ਤੇ ਤੁਸੀਂ ਮੇਰਾ ਪਰਿਵਾਰ ਦੇ ਸਾਰੇ। ਮੈਂ ਇੱਕ ਗੱਲ ਤੁਹਾਨੂੰ ਸਾਰਿਆਂ ਨੂੰ ਕਹੂੰਗਾ ਵੀ ਜਿੱਥੇ ਵੀ ਕਿਸੇ ਨੂੰ ਲੋੜ ਪਈ, ਜਿੰਨੇ ਜੋਗੇ ਆ ਉਹਦੇ ਨਾਲ ਜੁੜੇ ਆ। ਤੇ ਗਾਂਹ ਵੀ ਸਾਰੀ ਜ਼ਿੰਦਗੀ ਜਿੱਥੇ ਖਿਲਾਰੋਗੇ ਉੱਥੇ ਖਲੋਤੇ ਹੋਵਾਂਗੇ। ਮੈਂ ਇਹਦੇ ਬੇਟੇ ਦੀ ਗੱਲ ਕਰ ਦਿੰਦਾ, ਹੁਣ ਚਲੋ ਰਿਸ਼ਤੇਦਾਰੀ ਨਾਲ ਹੀ ਗੱਲ ਕੀਤੀ ਹੈ।
ਕਰੋ, ਕਰੋ, ਕਰੋ। ਉਹ ਮੈਨੂੰ ਪਤਾ ਮੇਰੇ ਤੇ ਹੋਣੀ ਗੱਲ ਸੀ ਗੱਲ।
ਨਹੀਂ, ਵੇਖੋ, ਪ੍ਰਾਹੁਣਿਆਂ ਦੇ ਨਾਲ ਸਾਡੀ ਬੇਟੀ ਨਾਲ, ਨਹੀਂ ਕੋਈ, ਸਾਡੀ ਬੇਟੀ ਦੇ ਨਾਲ ਪੰਗਾ ਸਾਡੇ ਪ੍ਰਾਹੁਣੇ ਨੇ ਪਾਤਾ ਸੀ। ਹਾਂ। ਤੇ ਭਰਾ ਉਹਨੂੰ ਜਾ ਕੇ ਨਾ ਪਹਿਲੋਂ ਤੇ ਅਸੀਂ ਗਏ, ਸਾਡੇ ਕੋਲ ਹਰ ਵੇਲੇ ਬੰਦੂਕਾਂ ਹੁੰਦੀਆਂ, ਤੇ ਉਹ ਦੋ ਤਿੰਨ ਬੰਦੇ ਦੇ ਨਾਲ ਜਾਂਦਾ, ਤੁਸੀਂ ਇਹਨਾਂ ਨੂੰ ਡਰਾਉਣ ਆਏ ਜੇ? ਅਸੀਂ ਭਰਾ ਡਰਾਉਣ ਨਹੀਂ ਆਏ। ਸਾਡੇ ਕੋਲ ਆਪ ਬੰਦੂਕਾਂ ਹੁੰਦੀਆਂ ਤੇ ਹਰ ਵੇਲੇ ਸਾਡੇ ਕੋਲ ਬੰਦੂਕਾਂ ਹੁੰਦੀਆਂ ਤੇ ਸਾਡੀ ਮਜਬੂਰੀ ਆ। ਫਿਰ ਉਹ ਸਾਡੀ ਜੋ ਸਾਡੇ ਕੋਲ ਹੋਇਆ, ਫਿਰ ਉਹਨੂੰ ਕੀਤਾ ਤੇ ਅਸੀਂ ਉਹਨੂੰ ਫਿਰ ਲਿਆਂਦਾ ਤੇ ਚਲੋ ਸਾਡੀ ਧੀ ਵੀ ਉੱਥੇ ਵਸ ਗਈ, ਸਭ ਕੁਝ ਕੀਤਾ। ਤੇ ਮਹਾਰਾਜ ਮਿਹਰ ਕਰੇ, ਅਸੀਂ ਤੇ ਬਈ ਤੁਹਾਡੇ ਯਾਰ ਆ, ਤੁਹਾਡੇ ਤਾਬਿਆਦਾਰ ਆ, ਤੇ ਸਾਨੂੰ ਜਦੋਂ ਮਰਜ਼ੀ ਜਿੱਥੇ ਮਰਜ਼ੀ ਖਿਲਾਰੋ। ਤੇ ਅੱਜ ਜਿਹੜਾ ਆਪਾਂ ਨੂੰ ਕੈਂਡੀਡੇਟ ਮਿਲਿਆ ਸਰਦਾਰ ਦਲਜੀਤ ਸਿੰਘ ਚੀਮਾ, ਕਿਆ ਬਾਤਾਂ ਵਾ, ਸ਼ਰੀਫ ਆਦਮੀ ਆ, ਨੇਕ ਆਦਮੀ ਆ ਤੇ ਬਹੁਤ ਹੀ ਪੜ੍ਹਿਆ ਲਿਖਿਆ ਤੇ ਬੇਦਾਗ ਬੰਦਾ। ਤੇ ਉਹਨੂੰ ਤੁਸੀਂ ਪਹਿਲੀ ਤਰੀਕ ਨੂੰ ਤੱਕੜੀ ਵਾਲਾ ਬਟਨ ਨੱਪਣਾ ਤੇ ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਮਾਣ ਹੋਊਗਾ ਜਦੋਂ ਆਪਾਂ ਕਾਦੀਆਂ ਹਲਕੇ ਦੇ ਵਿੱਚੋਂ ਘੱਟ ਤੋਂ ਘੱਟ 10-15 ਹਜ਼ਾਰ ਵੋਟ ਤੇ ਆਪਾਂ ਨੂੰ ਜਿਤਾ ਕੇ ਭੇਜਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਬਾਕੀ ਮੈਂ ਗੱਲ ਕਰਾਂ ਆਪਣੇ ਬੇਟੇ ਗੁਰਇਕਬਾਲ ਦੀ, ਇਹ ਸਹੀ ਗੱਲ ਜੇ, ਮੈਂ ਸੱਚੀ ਗੱਲ ਕਰਨ ਲੱਗਾ, ਆਪਣੀ ਪੰਚਾਇਤ ਬੈਠੀ ਹੈ, ਮੇਰਾ ਪਰਿਵਾਰ ਸਾਰਾ ਬੈਠਾ ਜੀ। ਮੇਰਾ ਬੇਟਾ ਇੰਨਾ ਵਧੀਆ ਮਨੁੱਖ ਆ, ਹਰ ਬੰਦਾ ਆਪਣੇ ਪੁੱਤਰ ਦੀ ਸਿਫਤ ਕਰਦਾ, ਪਰ ਉਹ ਸੱਚੀ ਮੁੱਚੀ ਵਧੀਆ ਇਨਸਾਨ ਆ, ਵਧੀਆ ਪੁੱਤਰ ਆ ਤੇ ਬੱਚਿਆਂ ਦਾ ਬਾਪ ਆ। ਤੇ ਉਹ ਸ਼ਹਿਰ ਦੇ ਨਾਲ ਇੰਨਾ ਕੁ ਪਿਆਰ ਕਰਦਾ ਵੀ ਉਹਨੂੰ ਜੇ ਅੱਧੀ ਰਾਤ ਕਿਤੇ ਉਹ ਪਤਾ ਲੱਗ ਜਾਂਦਾ ਵੀ ਆਹ ਬੰਦਾ ਸਾਡਾ ਔਖਾ ਵਾ ਤੇ ਉਹ ਉੱਥੇ ਅੱਪੜਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਦੁੱਖ ਦੇ ਟਾਈਮ ਤੇ ਵੀ ਅੱਪੜਦਾ ਤੇ ਜਿੰਨੇ ਬਜ਼ੁਰਗ ਆ ਸਾਰਿਆਂ ਦੇ ਗੋਡੀਂ ਹੱਥ ਲਾ ਕੇ ਤੁਰਦਾ। ਤੇ ਇੱਕ ਮੈਂ ਆਪਣੀ ਤੁਹਾਨੂੰ ਗੱਲ ਦੱਸਣਾ ਵੀ ਮੈਨੂੰ ਜਦੋਂ ਉਹਨੇ ਰਾਤ ਨੂੰ ਆਉਣਾ, ਹੁਣ ਵੇਖੋ ਪੰਜ ਸੱਤ ਅੱਠ ਮੀਟਿੰਗਾਂ ਚੱਲੀਆਂ ਸਾਡੀਆਂ ਉੱਥੇ, ਮੈਂ ਹੁਣ ਮੀਟਿੰਗ ਚੋਂ ਆਇਆ ਵਾਂ। ਸਿੰਘਪੁਰਾ ਪਿੰਡ ਆ, ਉੱਥੇ ਸਾਡੀ ਸ਼ਹੀਦ ਦੀ ਮੀਟਿੰਗ ਤੇ ਹੁਣ ਦੋ ਮੀਟਿੰਗਾਂ ਧਾਰੀਵਾਲ ਉਹਨੇ ਰੱਖੀਆਂ ਨੇ। ਉਹਨੇ 9 ਵਜੇ ਆਵੇ, 10 ਵਜੇ ਆਵੇ, ਉਹਨੇ ਆਣ ਕੇ ਮੈਨੂੰ ਘੁੱਟਣਾ ਹੀ ਘੁੱਟਣਾ। ਅੱਜ ਦੇ ਯੁੱਗ 'ਚ ਪੁੱਤ ਨਹੀਂ ਜੇ ਘੁੱਟਦੇ, ਪਰ ਮੇਰਾ ਪੁੱਤ ਘੁੱਟਦਾ ਜੇ ਤੇ ਘੰਟਾ ਘੰਟਾ, ਅੱਧਾ ਅੱਧਾ ਘੰਟਾ ਘੁੱਟਦਾ ਜੇ ਤੇ ਸਵੇਰੇ ਫੇਰ ਗੋਡੀਂ ਹੱਥ ਲਾ ਕੇ ਜਾਂਦਾ ਆਪਣੇ ਮਾਂ ਦੀ ਤੇ ਪਿਓ ਦੀ, ਤੇ ਬੜਾ ਹੀ ਵਧੀਆ ਮੁੰਡਾ, ਬਹੁਤ ਵਧੀਆ। ਮੇਰਾ
ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ, ਜਿਹੜੇ ਕਦਮਾਂ ਨੂੰ ਤੁਸੀਂ ਆਏ ਹੋ ਉਹਨਾਂ ਦਾ।
ਬੋਲੇ ਸੋ ਨਿਹਾਲ।